ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਤਿੰਨ ਬਸੇਰੀਆਂ ਲੈ ਕੇ ਆਏ ਆਂਗੇ। ਤਿੰਨੇ ਬਸੇਰੀਆਂ ਮਾਰਵਾੜੀ ਨੇ ਜੀ। ਜਿਹੜੀ ਪਹਿਲਾ ਬਸੇਰੀ ਤੀ, ਉਹ ਮੱਜੂ ਕੇ ਬਲੱਡ ਲਾਈਨ ਦੀ ਆ। ਬਾਕੀ ਇਹ ਹੈਗੀ ਜੀ ਅਲੀ ਸ਼ਾਨ ਦੀ ਪੋਤੀ, ਤੇ ਜਿਹੜੀ ਇਹ ਬਸੇਰੀ ਦੇਖ ਰਹੇ ਹੋ, ਇਹ ਵੀ ਮੱਜੂ ਕੇ ਬਲੱਡ ਲਾਈਨ ਦੀ ਆ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ ਤੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਤੇ ਜੇ ਕਿਸੇ ਨੇ ਜਾਨਵਰ sale ਕਰਨਾ ਆਪਦਾ, ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾ ਦਿੰਨੇ ਆਂਗੇ ਜੀ। ਪਹਿਲੇ ਨੰਬਰ ਤੇ ਆਪਾਂ ਗੱਲ ਕਰੀਏ ਜੀ ਇਹ ਮਾਰਵਾੜੀ ਵਸੇਰੀ ਬਾਰੇ ਗੱਲਬਾਤ। ਤੇਲੀਆ ਕਮੈਤ ਆ ਇਹ, ਮੱਥੇ ਦੇ ਫੁੱਲ ਹੈ, ਤਿੰਨ ਪੈਰ ਚਿੱਟੇ ਆ। ਬਾਕੀ ਸੰਜੇ ਘੋੜੇ ਦੀ ਇਹ ਬੱਚੀ ਹੈ ਜੀ। ਸੰਜਾ ਘੋੜਾ ਹੈਗਾ ਅਲੀਸ਼ਾਨ ਦਾ, ਅਲੀਸ਼ਾਨ ਦੀ ਇਹ ਪੋਤੀ ਹੈਗੀ। ਸੰਜਾ ਘੋੜੇ ਦੀ ਹਾਈਟ ਹੈਗੀ ਹੈ ਜੀ ਅਠਾਹਠ ਇੰਚ। ਬਾਕੀ ਬਸੇਰੀ ਦੀ ਉਮਰ ਹੈਗੀ ਹੈ ਜੀ ਇੱਕ ਸਾਲ, ਸਤਵੰਜਾ ਪਲੱਸ ਹਾਈਟ ਹੈ ਬਸੇਰੀ ਦੀ। ਤਰਨ ਤਾਰਨ ਏਰੀਆ ਮਾਲਕ ਵੀਰਾਂ ਦਾ। ਮੁੱਲ ਇਹਦਾ ਮਾਲਕ ਵੀਰ ਫੋਨ ਤੇ ਕਰਨਗੇ, ਜਾਇਜ਼ ਜਿਹਾ ਮੁੱਲ ਰੱਖਿਆ ਮਾਲਕ ਵੀਰਾਂ ਨੇ। ਮਾਂ ਇਹਦੀ ਹੈਗੀ ਹੈ ਜੀ, ਮਾਂ ਦੀ ਹਾਈਟ ਹੈਗੀ ਹੈ ਚੌਂਹਠ ਪਲੱਸ। ਬਾਕੀ ਜਾਇਜ਼ ਜਿਹਾ ਮੁੱਲ ਹੈ, ਤੁਸੀਂ ਫੋਨ ਕਰਕੇ ਮਾਲਕਾਂ ਤੋਂ ਪੁੱਛ ਸਕਦੇ ਹੋ। ਬਾਕੀ ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਖਰੀਦਣ ਲਈ ਕਰ ਲਿਓ ਸੰਪਰਕ। ਬਸੇਰੀ ਸੋਹਣੀ ਆ, ਕੰਨਾਂ ਕੁੰਨਾਂ ਦੀ ਵੀ ਪੂਰੀ ਸ਼ੌਕੀਨ ਹੈ। ਬਾਕੀ ਧੌਣ ਧੂਣ ਵੀ ਲੰਬੀ ਆ ਬਸੇਰੀ ਦੀ। ਹਜੇ ਇੱਕ ਸਾਲ ਉਮਰ ਹੈ ਬਸੇਰੀ ਦੀ। ਖਰੀਦਣ ਲਈ ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਇਹ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਬਸੇਰੀ। ਇਹਦੀ ਨੌਂ ਮਹੀਨੇ ਉਮਰ ਹੈ, ਸੱਠ ਇੰਚ ਇਹਦੀ ਹਾਈਟ ਹੈ, ਚੇਤਕ ਘੋੜੇ ਦੀ ਆ। ਚੇਤਕ ਘੋੜਾ ਹੈਗਾ ਜੀ ਮੱਜੂ ਕੇ ਬਲੱਡ ਲਾਈਨ ਦਾ। ਬਾਕੀ ਇਹਦੀ ਮਾਂ ਦੀ ਹਾਈਟ ਹੈਗੀ ਹੈ ਜੀ ਇਕਾਹਠ ਪਲੱਸ ਤੇ ਇਹਦੇ ਬਾਪ ਦੀ ਹਾਈਟ ਹੈਗੀ ਹੈ ਜੀ ਚੇਤਕ ਘੋੜੇ ਦੀ ਸੱਤਰ ਇੰਚ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਮਾਲਕ ਵੀਰ ਮੁੱਲ ਵੀ ਇਹਦਾ ਫੋਨ ਤੇ ਕਰਨਗੇ, ਜਾਇਜ਼ ਜਿਹਾ ਮੁੱਲ ਹੈ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਬਸੇਰੀ, ਇਹ ਵੀ ਮੱਜੂ ਕੇ ਬਲੱਡ ਲਾਈਨ ਦੀ ਹੈ ਜੀ। ਤਮੂਰ ਘੋੜੇ ਦੀ ਇਹ ਬੱਚੀ ਆ। ਤਮੂਰ ਘੋੜਾ ਹੈਗਾ ਕੈਪਟਨ ਘੋੜੇ ਦਾ। ਬਾਕੀ ਅੱਠ ਮਹੀਨੇ ਦੀ ਉਮਰ ਹੈ ਤੇ ਪਚਵੰਜਾ ਪਲੱਸ ਇਹਦੀ ਹਾਈਟ ਹੈ। ਮਾਂ ਇਹਦੀ ਹੈਗੀ ਹੈ ਜੀ ਡਾਇਰੈਕਟ ਐਡਮ ਦੀ, ਤਰੇਹਠ ਪਲੱਸ ਹਾਈਟ ਦੀ ਘੋੜੀ ਹੈ। ਬਾਕੀ ਬਸੇਰੀ ਇਹ ਵੀ ਸੋਹਣੀ ਆ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਕੀ ਇਹਦੀ ਇੱਕ ਪੈਰ ਚਿੱਟਾ ਤੇ ਤਿੰਨ ਪੈਰ ਚਿੱਟੇ ਆ, ਮੱਥੇ ਪਟਾ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ, ਬਾਡੀ ਬਣਤਰ ਮਜ਼ਬੂਤ ਆ। ਧੰਨਵਾਦ ਜੀ।